ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, Honey Csc Center ਦੇ ਉੱਪਰ ਤੁਹਾਡਾ ਸਵਾਗਤ ਹੈ ਜੀ। ਉਮੀਦ ਕਰਦੇ ਸਾਰੇ ਵਧੀਆ ਹੋਵੋਗੇ। ਬਹੁਤ ਵਧੀਆ ਖੁਸ਼ਖਬਰੀ ਲੈ ਕੇ ਆਏ ਜੀ ਪੰਜਾਬ ਦੇ ਸਾਰੇ ਹੀ ਵਿਦਿਆਰਥੀਆਂ ਦੇ ਲਈ ਕਿ ਜਿਹੜੀ ਖੁਸ਼ਖਬਰੀ ਨਿਕਲ ਕੇ ਆ ਰਹੀ ਹੈ ਜੀ, ਪੰਜਾਬ ਸਰਕਾਰ ਦੇ ਵੱਲੋਂ ਨਿਕਲ ਕੇ ਆ ਰਹੀ ਹੈ, ਬਹੁਤ ਵੱਡੀ ਖੁਸ਼ਖਬਰੀ ਹੈ। ਤੁਹਾਡਾ ਜਿਹੜਾ ਮਨ ਹੈ ਜੀ ਗਦਗਦ ਹੋ ਉੱਠੂਗਾ ਖੁਸ਼ਖਬਰੀ ਸੁਣ ਕੇ। ਉਸ ਤੋਂ ਪਹਿਲਾਂ ਜੀ ਅਗਰ ਚੈਨਲ ਦੇ ਉੱਪਰ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਕਿਉਂਕਿ ਹਰੇਕ ਪੰਜਾਬ ਦੀ ਇੰਪੋਰਟੈਂਟ ਅਪਡੇਟ ਹੈ ਜਾਂ ਕੋਈ ਸਰਕਾਰੀ ਸਕੀਮ ਹੈ ਜਾਂ ਸਰਕਾਰੀ ਨੌਕਰੀ ਹੈ, ਤੁਹਾਨੂੰ ਇਸ ਚੈਨਲ ਦੇ ਉੱਪਰ ਸਭ ਤੋਂ ਪਹਿਲਾਂ ਦੇਖਣ ਨੂੰ ਮਿਲਦੀ ਹੈ। ਸੋ ਦੋਸਤੋ, ਪੜ੍ਹ ਕੇ ਸੁਣਾਉਣਾ ਤੁਹਾਨੂੰ ਕੀ ਖੁਸ਼ਖਬਰੀ ਮੈਂ ਲੈ ਕੇ ਆਇਆ ਜੀ। ਪੰਜਾਬ ਸਰਕਾਰ ਵੱਲੋਂ Post Matric Scholarship for SC Student Scheme ਸਾਲ 2023-24 ਦੇ ਬਕਾਇਆ ਰਹਿੰਦੇ 1,17,346 ਵਿਦਿਆਰਥੀਆਂ ਲਈ 91.46 ਕਰੋੜ ਰੁਪਏ ਦੀ ਰਾਸ਼ੀ ਰਾਜ ਸਰਕਾਰ ਦੇ ਹਿੱਸੇ ਵਜੋਂ ਜਾਰੀ ਕਰ ਦਿੱਤੀ ਗਈ ਹੈ। ਇਸ ਸੰਬੰਧੀ ਹੋਰ ਜਾਣਕਾਰੀ ਦਿੰਦਿਆਂ ਜਿਹੜੀ ਨਿਆਂ ਮੰਤਰੀ ਨੇ ਜੀ, ਅਧਿਕਾਰਤਾ ਤੇ ਘੱਟ ਗਿਣਤੀ ਮੰਤਰੀ ਨੇ ਡਾਕਟਰ ਬਲਬੀਰ ਕੌਰ ਜੀ ਨੇ ਦੱਸਿਆ ਕਿ ਅਨੁਸੂਚਿਤ ਜਾਤੀ ਦੇ ਬੱਚਿਆਂ ਨੂੰ ਸਿੱਖਿਆ ਪ੍ਰਦਾਨ ਕਰਨਾ ਸੂਬੇ ਸਰਕਾਰ ਦੀ ਪਹਿਲੀ ਤਰਜੀਹ ਹੈ। ਉਹਨਾਂ ਨੇ ਦੱਸਿਆ ਕਿ ਇਸ ਸਕੀਮ ਦਾ ਮੁੱਖ ਟੀਚਾ ਜਿਹੜਾ ਗਰੀਬ ਪਰਿਵਾਰਾਂ ਦੇ ਵਿਦਿਆਰਥੀਆਂ ਨੂੰ ਸਿੱਖਿਆ ਪੂਰੀ ਕਰਨ ਲਈ ਸਹਾਇਤਾ ਪ੍ਰਦਾਨ ਕਰਨਾ ਹੈ। ਇਹ ਦੱਸਿਆ ਕਿ ਮੁੱਖ ਮੰਤਰੀ ਭਗਵੰਤ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਜਿੱਥੇ ਹਰ ਵਰਗ ਦੀ ਭਲਾਈ ਲਈ ਲਗਾਤਾਰ ਤੇ ਲਗਾਤਾਰ ਯਤਨਸ਼ੀਲ ਹੈ, ਉੱਥੇ ਹੀ ਅਨੁਸੂਚਿਤ ਜਾਤੀਆਂ ਦੇ ਵਿਦਿਆਰਥੀਆਂ ਦੀ ਭਲਾਈ ਲਈ ਲਗਾਤਾਰ ਕਾਰਜਸ਼ੀਲ ਹੈ। ਡਾਕਟਰ ਬਲਬੀਰ ਕੌਰ ਜੀ ਨੇ ਕਿਹਾ ਕਿ ਇਸ ਰਾਸ਼ੀ ਦੇ ਰਿਲੀਜ਼ ਹੋਣ ਨਾਲ ਅਨੁਸੂਚਿਤ ਜਾਤੀਆਂ ਦੇ ਵਿਦਿਆਰਥੀਆਂ ਦਾ ਜੀਵਨ ਪੱਧਰ ਉੱਚਾ ਚੁੱਕਿਆ ਜਾ ਸਕੇਗਾ। ਮੰਤਰੀ ਸਾਹਿਬਾਂ ਨੇ ਦੱਸਿਆ ਹੈ ਕਿ ਵਿੱਤੀ ਸਹਾਇਤਾ ਦੀ ਅਦਾਇਗੀ ਸਿੱਧੀ ਲਾਭਪਾਤਰੀਆਂ ਦੇ ਖਾਤਿਆਂ ਦੇ ਵਿੱਚ ਹੋਏਗੀ। ਸੋ ਸਟੂਡੈਂਟਸ, ਪਿਆਰੇ ਵਿਦਿਆਰਥੀਓ, ਜਿਹੜੇ ਵੀ ਵਿਦਿਆਰਥੀ ਸਾਡੀ ਗੱਲ ਸੁਣ ਰਹੇ ਨੇ, ਸਭ ਤੋਂ ਪਹਿਲਾਂ ਜੀ ਉਹ ਬੈਂਕ ਦੇ ਵਿੱਚ ਜਾ ਕੇ ਨਾ ਕੱਲ੍ਹ ਨੂੰ ਹੀ, ਕੱਲ੍ਹ ਨੂੰ ਐਤਵਾਰ ਹੈ ਜੀ, ਛੁੱਟੀ ਹੈ, ਪਰਸੋਂ ਨੂੰ ਵੀ ਛੁੱਟੀ ਹੈ ਮੰਡੇ ਦੀ, ਟਿਊਜ਼ਡੇ ਨੂੰ ਜਿਹੜਾ ਹੈਗਾ ਜੀ ਮੰਗਲਵਾਰ ਹੈ। ਕਈ ਵਾਰੀ ਤੁਹਾਡੇ ਖਾਤੇ ਦੇ ਵਿੱਚ ਜਿਹੜੀ ਸਕਾਲਰਸ਼ਿਪ ਨਾ ਆਉਣ ਦਾ ਕਾਰਨ ਹੁੰਦਾ ਜੀ ਆਧਾਰ ਸੀਡਿੰਗ ਨਾ ਹੋਣਾ। ਆਧਾਰ ਸੀਡਿੰਗ ਤੁਸੀਂ ਕਿਵੇਂ ਚੈੱਕ ਕਰ ਸਕਦੇ ਹੋ? ਤੁਸੀਂ ਆਧਾਰ ਕਾਰਡ ਦੀ ਸਾਈਟ ਤੇ ਜਾ ਕੇ ਨਾ ਜਿਹੜਾ ਲੌਗਇਨ ਦਾ ਬਟਨ ਹੈ ਜੀ, ਲੌਗਇਨ ਦਾ ਬਟਨ OTP ਦੇ ਨਾਲ ਤੁਸੀਂ ਲੌਗਇਨ ਕਰਕੇ ਉੱਥੇ ਚੌਥੀ ਜਾਂ ਪੰਜਵੀਂ ਆਪਸ਼ਨ ਹੁੰਦੀ ਹੈ ਆਧਾਰ ਸੀਡਿੰਗ ਸਟੇਟਸ ਦੀ, ਉਹਦੇ ਉੱਪਰ ਜਦੋਂ ਤੁਸੀਂ ਕਲਿੱਕ ਕਰੋਗੇ ਤਾਂ ਉੱਥੇ ਬੈਂਕ ਦਾ ਨਾਮ ਆ ਜਾਂਦਾ ਕਿ ਕਿਹੜੇ ਬੈਂਕ ਨਾਲ ਤੁਹਾਡੀ ਆਧਾਰ ਸੀਡਿੰਗ ਹੋਈ ਹੋਈ ਹੈ। ਅਗਰ ਤੁਹਾਡੀ ਆਧਾਰ ਸੀਡਿੰਗ ਉੱਥੇ ਇਨਐਕਟਿਵ ਆਉਂਦੀ ਹੈ ਜਾਂ ਤੁਹਾਡੀ ਆਧਾਰ ਸੀਡਿੰਗ ਉੱਥੇ ਨਾ ਹੋਈ ਹੋਵੇ, ਤਾਂ ਤੁਸੀਂ ਬੈਂਕ ਦੇ ਨਾਲ ਛੇਤੀ ਤੋਂ ਛੇਤੀ ਸੰਪਰਕ ਕਰੋ ਕਿ ਤਾਂ ਜਿਹੜੀ ਤੁਹਾਡੀ ਆਧਾਰ ਸੀਡਿੰਗ ਆ ਉਹ ਐਕਟਿਵ ਹੋ ਸਕੇ ਬੈਂਕ ਦੇ ਵਿੱਚ, ਤਾਂ ਕਰਕੇ ਜਿਹੜਾ ਤੁਹਾਡਾ ਵਜ਼ੀਫਾ ਤੁਹਾਡੇ ਖਾਤੇ ਦੇ ਵਿੱਚ ਸਿੱਧਾ ਪਾ ਦਿੱਤਾ ਜਾਏਗਾ ਇਸ ਪੰਜਾਬ ਸਰਕਾਰ ਵੱਲੋਂ। ਲਗਭਗ 1,17,346 ਵਿਦਿਆਰਥੀ ਨੇ ਜੀ ਜਿਹੜੇ ਉਹ ਵਧਾਈ ਦੇ ਪਾਤਰ ਨੇ। ਉਹਨਾਂ ਨੂੰ ਜਿਹੜਾ ਹੈਗਾ ਜੀ ਜਿਹੜੀ ਸਕਾਲਰਸ਼ਿਪ ਦਾ ਪੈਸਾ ਜੀ ਉਹ ਜਾਰੀ ਕਰ ਦਿੱਤਾ ਗਿਆ। ਅਗਰ ਤੁਹਾਡੇ ਖਾਤੇ 'ਚ ਨਹੀਂ ਆਈ ਤਾਂ ਬੈਂਕ ਦੇ ਵਿੱਚ ਆਧਾਰ ਸੀਡਿੰਗ ਯੈਸ ਜ਼ਰੂਰ ਕਰਵਾ ਕੇ ਆਓ ਤੇ ਉਦੋਂ ਬਾਅਦ ਦੇ ਵਿੱਚ ਜਿਹੜੀ ਸਕਾਲਰਸ਼ਿਪ ਹੈ ਤੁਹਾਡੇ ਅਕਾਊਂਟ ਦੇ ਵਿੱਚ ਜਾਰੀ ਕਰ ਦਿੱਤੀ ਜਾਊਗੀ। ਤੁਹਾਡੇ ਮੰਮੀ ਡੈਡੀ ਦਾ ਅਕਾਊਂਟ ਲੱਗਿਆ ਹੋਇਆ ਜੀ ਲਗਭਗ, ਫਿਰ ਵੀ ਤੁਹਾਡੀ ਸਕਾਲਰਸ਼ਿਪ ਨਹੀਂ ਆਵੇਗੀ। ਤੁਹਾਡੀ ਸਕਾਲਰਸ਼ਿਪ ਤਾਂ ਹੀ ਆਏਗੀ ਅਗਰ ਤੁਹਾਡਾ ਖੁਦ ਦਾ ਜਿਹੜਾ ਆਪਦਾ ਅਕਾਊਂਟ ਲੱਗਿਆ ਹੋਇਆ ਤੇ ਤੁਹਾਡੀ ਆਧਾਰ ਸੀਡਿੰਗ ਯੈਸ ਹੈ। ਬੁਢਾਪਾ ਪੈਨਸ਼ਨ 2500 ਰੁਪਏ ਕਦੋਂ ਆ ਰਹੀ ਹੈ, ਇਹ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਦੱਸਾਂਗੇ ਜੀ। ਚੈਨਲ ਦੇ ਨਾਲ ਬਣੇ ਰਹੋ। ਅਗਰ ਚੈਨਲ ਤੇ ਨਵੇਂ ਤਾਂ ਸਬਸਕ੍ਰਾਈਬ ਕਰਕੇ ਜ਼ਰੂਰ ਜਾਓ। ਧੰਨਵਾਦ।